ਮੈਂ ਡਾਕਟਰ ਜਸਪਾਲ। ਅੱਜ ਅਸੀਂ ਘੁੰਮਦੇ ਘੁਮਾਉਂਦੇ ਭੁੰਗੇ ਬਲਾਕ ਵਿੱਚ ਇੱਧਰ ਕੂੰਟਾ ਪਿੰਡ 'ਚ ਅਲੂਚੇ ਦਾ ਬਾਗ ਦੇਖਣ ਗਏ ਸੀ। ਉਸ ਤੋਂ ਬਾਅਦ ਅਸੀਂ ਭੁੰਗੇ ਨੂੰ ਜਾ ਰਹੇ ਸੀ ਤੇ ਇੱਥੇ ਮਹੰਤ ਬਰਿੰਦਰ ਸਿੰਘ ਜੀ ਦਾ ਬਾਗ ਦੇਖਿਆ, ਜਿਹੜਾ ਕਿ ਅਸੀਂ ਕੋਈ ਲਗਭਗ ਪੰਦਰਾਂ ਤੋਂ ਅਠਾਰਾਂ ਸਾਲ ਪਹਿਲਾਂ ਲਵਾਇਆ ਸੀ। ਉਸ ਸਮੇਂ ਜਦੋਂ ਇਹ ਲਵਾਇਆ ਸੀ ਤਾਂ ਹੁਸ਼ਿਆਰਪੁਰ ਵਿੱਚ ਜਿਹੜਾ ਆ ਆੜੂ ਦਾ ਜਾਂ ਨਾਖਾਂ ਦਾ ਬਾਗ ਲਾਉਣ ਦਾ ਕੋਈ ਰੁਝਾਨ ਨਹੀਂ ਸੀ, ਅਤੇ ਉਦੋਂ ਬਾਬਾ ਜੀ ਸਾਡੇ ਨਾਲ ਥੋੜ੍ਹੇ ਨਾਰਾਜ਼ ਵੀ ਹੋ ਗਏ ਕਿ ਤੁਸੀਂ ਸਾਨੂੰ ਨਾਖਾਂ ਦਾ ਬਾਗ ਕਿਉਂ ਲਗਾ ਰਹੇ ਕਿ ਅਸੀਂ ਨਿੰਬੂ ਜਾਤੀ ਦਾ ਹੀ ਕੋਈ ਲਗਾਉਣਾ। ਫਿਰ ਵੀ ਡਾਕਟਰ ਬਲਵਿੰਦਰ ਨੇ ਅਤੇ ਅਸੀਂ ਜਿੱਦ ਕਰਕੇ ਲਵਾਤਾ ਕਿ ਜਿਹੜਾ ਕਿ ਹੁਣ ਪੂਰਾ ਜੋਬਨ 'ਤੇ ਆ। ਇਹਦੀ ਪਹਿਲੇ ਸਾਲਾਂ ਵਿੱਚ ਕੁਛ ਇਹਨਾਂ ਬਾਬਾ ਜੀ ਨੂੰ ਪੈਕੇਜ ਪ੍ਰੈਕਟਿਸ ਕਟਿੰਗ ਦਾ ਥੋੜ੍ਹਾ ਘੱਟ ਗਿਆਨ ਹੋਣ ਕਰਕੇ ਹੁਣ ਉਹਨਾਂ ਦੀ ਪੂਰੀ ਮਹਾਰਤ ਹਾਸਲ ਹੋ ਗਈ ਆ ਅਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਬਹੁਤ ਵਧੀਆ ਇਹ ਬਾਗ ਵਿਕ ਰਿਹਾ ਅਤੇ ਇਸ ਸਾਲ ਵੀ ਇਹ ਬਾਗ ਵਿਕ ਚੁੱਕਾ ਆ। ਅਤੇ ਮੇਰੇ ਨਾਲ ਇਹਨਾਂ ਦੇ ਜਿਹੜੇ ਇੱਥੇ ਸਾਂਭ ਸੰਭਾਲ ਕਰਦੇ ਆ ਉਹ ਮੌਜੂਦ ਆ, ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਕਿਵੇਂ ਕਿਸ ਤਰ੍ਹਾਂ ਦਾ ਤੁਸੀਂ ਵੱਖਰੇ ਵੱਖਰੇ ਬਾਗ ਦੇਖਦੇ ਆ ਹੁਸ਼ਿਆਰਪੁਰ ਜ਼ਿਲ੍ਹੇ 'ਚ, ਕਿੱਦਾਂ ਦਾ ਤੁਹਾਨੂੰ ਇਹ ਬਾਗ ਲੱਗਾ, ਕਿਹੋ ਜਿਹਾ ਬਾਗ ਆ?
ये बाग तो पहले बहुत बिगड़ा हुआ था।
ਅੱਛਾ।
अभी दो साल से खा रहे हैं बाग को।
ਓਕੇ।
ये सारी टांगियाँ ज़मीन पर थी।
ਓਕੇ।
जड़े कीड़े कूड़े थे ना, ऊपर चढ़ते थे।
हाँ। ਠੀਕ ਆ।
ये टाइम सात किले के बीच छियालीस बोरे खाद हम लोग पा दिए।
ਠੀਕ ਆ।
पाँच स्प्रे हो चुका है।
ਠੀਕ ਆ।
हाँ जी।
ਆ ਦੇਖੋ ਇਹਨੂੰ ਨਾ ਕਿੰਨਾ ਜ਼ਿਆਦਾ ਫਲ ਆਇਆ ਆ।
देख रहे हैं इधर से।
ਸੋ ਆਪਾਂ ਨੂੰ ਨਾ ਜਿਹੜਾ ਪਲਾਂਟ ਨੂੰ ਇਸ ਤਰ੍ਹਾਂ ਟ੍ਰੇਨ ਕਰਨਾ ਚਾਹੀਦਾ ਕਿ ਸਾਨੂੰ ਮੋੜੀ ਦੀ ਲੋੜ ਨਾ ਹੋਵੇ, ਆਪਣੇ ਆਪ 'ਚ ਸਟਾਊਟ ਸਟਾਊਟ ਹੋਣਾ ਚਾਹੀਦਾ, ਕਿਉਂਕਿ ਆਹ ਫਲ ਬਹੁਤ ਜ਼ਿਆਦਾ ਆ। ਇਹਦੇ 'ਚ ਥੋੜ੍ਹੀ ਬਹੁਤੀ ਥਿਨਿੰਗ ਵੀ ਕਰਨੀ ਚਾਹੀਦੀ ਆ, ਕਿਉਂਕਿ ਮਾਰਕੀਟ ਵਿੱਚ ਜਦੋਂ ਹੁਣ ਸਾਡਾ ਨਵਾਂ ਟ੍ਰੈਂਡ ਆ ਗਿਆ ਕਿ ਜਿਹੜਾ ਵਧੀਆ ਫਰੂਟ ਆ ਉਹਦਾ ਦੁੱਗਣਾ ਰੇਟ ਮਿਲ ਜਾਂਦਾ। ਸੋ ਜਿਹੜਾ ਜਿਹੜੇ ਤਾਂ ਕਿਸਾਨ ਵੀਰ ਆਪਣਾ ਬਾਗ ਲਗਾਉਂਦੇ ਆ ਜਾਂ ਵਪਾਰੀ ਆ, ਉਹਨਾਂ ਨੂੰ ਤਾਂ ਪਤਾ ਹੁੰਦਾ ਕਿ ਇਹਨੂੰ ਤੋੜਨ ਤੋਂ ਬਾਅਦ ਮੰਡੀ 'ਚ ਰੱਖ ਕੇ ਤੀਹ ਪੈਂਤੀ ਦੇਰ ਬਾਅਦ ਮੰਡੀਕਰਨ ਕਰਨਾ ਚਾਹੀਦਾ। ਜਿਹੜੇ ਮੇਰੇ ਭਰਾ ਫਰੈਸ਼ ਲਾਇਆ ਜਾਂ ਉਹਨਾਂ ਨੂੰ ਪਤਾ ਨਹੀਂ, ਘਰੇਲੂ ਪੱਧਰ ਲਏ ਆ, ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਨਾਖਾਂ ਨੂੰ ਭਾਵੇਂ ਫਰਿੱਜ 'ਚ ਰੱਖ ਕੇ ਚੌਦਾਂ ਪੰਦਰਾਂ ਦਿਨ ਰੱਖਣ ਤੋਂ ਬਾਅਦ ਖਾਇਆ ਜਾਵੇ ਅਤੇ ਬਹੁਤ ਜਿੱਦਾਂ ਬੱਗੂ ਗੋਸ਼ਾ ਹੋ ਜਾਂਦਾ, ਉਹਦੇ ਨਾਲ ਨਰਮ ਨਾਖ ਬਣ ਜਾਂਦੀ ਹੈ। ਇੱਥੇ ਦੱਸਣਯੋਗ ਹੈ ਕਿ ਜਦੋਂ ਜਿਹੜੇ ਡਿਸੀਡੂਅਸ ਪਲਾਂਟ ਆ ਉਹ 'ਚ ਕਾਂਟ ਛਾਂਟ ਦੀ ਬਹੁਤ ਮਹੱਤਤਾ ਆ। ਉਸ ਸਮੇਂ ਬੋਡੋ ਮਿਕਸਚਰ ਕਰਨਾ, ਉਸ ਤੋਂ ਬਾਅਦ ਜਿਹੜੇ ਕੀੜੇ ਮਕੌੜੇ ਆ, ਉਹਦੇ ਤੋਂ ਆਪਾਂ ਨੂੰ ਮਿੱਡਾ ਜਾਂ ਕਟਾਰਾ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਹੋਰ ਸਪਰੇਆਂ ਵੀ ਕਰਨੀਆਂ ਪੈਂਦੀਆਂ, ਕਿਉਂਕਿ ਬਿਨਾਂ ਸਪਰੇਆਂ ਤੋਂ ਨਹੀਂ ਹੁੰਦਾ। ਹੁਣ ਜਿਵੇਂ ਆਹ ਸਮਾਂ ਆ ਗਿਆ, ਹੁਣ ਇਹਦੇ 'ਤੇ ਮਾਈਟ ਦਾ ਹਮਲਾ ਹੋਣਾ। ਸੋ ਜਿਉਂ-ਜਿਉਂ ਗਰਮੀ ਵਧੀ ਜਾਣੀ ਹੈ, ਡਰਾਈਨੈਸ ਹੋਈ ਜਾਣੀ ਆ ਅਤੇ ਮਾਈਟ ਦਾ ਹਮਲਾ ਹੋਣਾ। ਉਹਦੇ ਲਈ ਸਾਨੂੰ ਜੋ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤੀਆਂ ਦਵਾਈਆਂ, ਉਹ ਜ਼ਰੂਰ ਕਰਨੀਆਂ ਚਾਹੀਦੀਆਂ। ਇਹ ਜਿਹੜੀ ਪੱਥਰ ਨਾਖ ਆ, ਇਹ ਸੱਤ ਕਿੱਲੇ ਆ ਅਤੇ ਨਾਲ ਦੋ ਕਿੱਲੇ ਨਰਮ ਨਾਖਾਂ ਵੀ ਲਗਾਈਆਂ ਸੀ। ਮੈਂ ਉੱਥੇ ਜਾ ਕੇ ਦੱਸੂਗਾ ਉਹ ਉਹ ਕਿਉਂ ਨਹੀਂ ਉਹਨਾਂ ਨੂੰ ਫਲ ਲੱਗਾ ਜਾਂ ਉਹ ਪੱਟ ਕਿਉਂ ਦਿੱਤੀਆਂ। ਉਹਦੇ ਬਾਰੇ ਮੈਂ ਗੱਲ ਹੁਣ ਅਗਲੀ ਜਿਹੜਾ ਸਾਡਾ ਛੋਟਾ ਜਿਹਾ ਸੈਗਮੈਂਟ ਹੋਗਾ, ਉਹਦੇ ਵਿੱਚ ਕਰੂੰਗਾ। ਹਾਂ, ਜਿਵੇਂ ਕਿ ਮੈਂ ਪਹਿਲਾਂ ਗੱਲ ਕਰ ਚੁੱਕਾ ਕਿ ਸਰਦਾਰ ਵਰਿੰਦਰ ਸਿੰਘ ਜੀ ਨੇ ਇੱਥੇ ਬੱਗੂ ਗੋਸ਼ਾ, ਜਿਹਨੂੰ ਨਰਮ ਨਾਖਾਂ ਕਹਿੰਦੇ ਆ, ਦੋ ਤਿੰਨ ਵਰਾਇਟੀਆਂ ਪੀਜ ਦੀਆਂ ਲਵਾਈਆਂ ਸੀ। ਉਹਨਾਂ ਵਿੱਚੋਂ ਆ ਇੱਕ ਦੋ ਲਾਈਨਾਂ ਅਜੇ ਹੈਗੀਆਂ। ਇਹਨਾਂ ਨੂੰ ਦੇਖੋ ਕਿੰਨਾ ਘੱਟ ਫਲ ਆ। ਸੋ ਆਹ ਦੋ ਤਿੰਨ ਸਾਲ ਚੋਂ ਅੱਕ ਕੇ ਬਾਬਾ ਜੀ ਨੇ ਬਾਗ ਸਾਰਾ ਇਹ ਪੱਟ ਦਿੱਤਾ। ਇਹਦੇ ਵਿੱਚ ਪੱਥਰ ਨਾਖ ਦੇ ਨਾਲ ਅਲੂਚੇ ਦੀ ਇੰਟਰਕ੍ਰੌਪ ਕਰ ਦਿੱਤੀ ਹੈ। ਇਹ ਲਗਭਗ ਦੋ ਕਿੱਲੇ ਆ। ਇਹ ਉਦੋਂ ਦਾ ਹੀ ਆ। ਬਹੁਤ ਪੰਦਰਾਂ ਸੋਲਾਂ ਸਾਲ ਵੇਟ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਇਹ ਪੱਟਣਾ ਪਿਆ। ਸੋ ਮੇਰੇ ਹਿਸਾਬ ਨਾਲ ਜਿਹੜੀ ਨਰਮ ਨਾਖ ਆ ਸਾਡੇ ਏਰੀਏ 'ਚ, ਜਾਂ ਚਿਲਿੰਗ ਆਵਰਸ ਨਹੀਂ ਪੂਰੇ ਹੁੰਦੇ, ਪਤਾ ਨਹੀਂ ਕੀ ਪ੍ਰੋਬਲਮ ਆ, ਲੱਗ ਨਹੀਂ ਰਹੀ। ਕਿਉਂ ਆ ਤੁਸੀਂ ਕਿਉਂ ਇਹ ਪਿਛਲੇ ਸਾਲ ਬਾਗ ਵਢਾਤਾ ਸੀ ਨਰਮ ਨਾਖ ਦਾ? ਆ ਵੀ ਨਰਮ ਨਾਖ ਦੇ ਬੂਟੇ ਆ, ਦੱਸੋ।
हाँ जी, हाँ जी।
ਹਾਂ।
फल घट लगता है।
नहीं, कित, ये कितने क्रेट टूटते इससे?
कम से कम इसमें एक करेट नहीं निकलेगा।
एक भी नहीं निकलता?
एक भी नहीं निकलता।
उधर से?
उधर से भी।
उधर कितने कितने निकल जाते ਵੱਧ ਤੋਂ ਵੱਧ ਤੋਂ ਵੱਧ?
आ, इधर कम से कम इस टाइम एक एक बूटे में किसी में पंद्रह करेट माल है, किसी में दस है।
अच्छा, आ, इत, इतना कम इस इतना लगता है।
हाँ, एक करेट से बंद नहीं है, देखिए आपके सामने नजर आ रहा है।
रेट रेट का कितना डिफरेंस होता है उस वक्त?
हाँ जी।
ये महंगा बिकता है?
हाँ, ये महंगा बिकता है।
पर फिर पैसे पूरे नहीं नहीं कर पाता?
नहीं नहीं, कभी नहीं होंगे इसमें पूरे।
ਅੱਛਾ ਅੱਛਾ। ਜਦੋਂ ਨਾਖਾਂ ਦਾ ਬਾਗ ਸਰਦਾਰ ਵਰਿੰਦਰ ਸਿੰਘ ਜੀ ਨੇ ਲਗਾਇਆ ਸੀ, ਉਸ ਸਮੇਂ ਆ ਨਿੰਬੂ ਦਾ, ਕਿੰਨੂ ਦਾ ਬਾਗ ਵੀ ਲਗਾਇਆ ਸੀ। ਉਹ ਚਾਹੁੰਦੇ ਸੀ ਕਿ ਸਾਰੇ ਬਾਗ 'ਚ ਹੀ ਕਿੰਨੂ ਦਾ ਬਾਗ ਲਗਾਇਆ ਜਾਵੇ, ਕਿਉਂਕਿ ਉਸ ਸਮੇਂ ਕਿੰਨੂ ਡੇਢ ਤੋਂ ਪੌਣੇ ਦੋ ਲੱਖ ਪਰ ਏਕੜ ਵਿਕਦਾ ਸੀ। ਪਰ ਹੁਣ ਇਹ ਦੇਖ ਲਓ, ਇਹ ਇੱਦਾਂ ਸਮਾਂ ਆ ਗਿਆ ਕਿ ਜੰਗਲ ਬਣ ਗਿਆ। ਜਿਹੜੇ ਇੱਥੇ ਦੇ ਮਾਲਕ ਆ, ਇਹਨੂੰ ਕੁਛ ਕਰ ਵੀ ਨਹੀਂ ਰਹੇ। ਸੋ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਸੋਚਣਾ ਚਾਹੀਦਾ ਕਿ ਜਦੋਂ ਏਰੀਆ ਵੱਧ ਜਾਂਦਾ ਆ ਕਿਸੇ ਵੀ ਚੀਜ਼ ਦਾ, ਤੇ ਮਾਰਕੀਟ ਬਹੁਤ ਡਾਊਨ ਹੋ ਜਾਂਦੀ ਆ।
ਸੋ ਹੁਣ ਮੈਨੂੰ ਲੱਗਦਾ ਕਿ ਨਾਖਾਂ ਨਾਲ ਨਾ ਇਹ ਹਾਲ ਹੋ ਜਾਵੇ। ਸੋ ਇਹਦੇ ਲਈ ਆਪਾਂ ਨੂੰ ਕੋਲਡ ਸਟੋਰੇਜ ਪ੍ਰੋਸੈਸਿੰਗ ਦਾ ਅਗਾਊਂ ਤੋਂ ਹੀ ਪ੍ਰਬੰਧ ਕਰ ਲੈਣਾ ਚਾਹੀਦਾ ਆ। ਸੋ ਪਲੈਨਿੰਗ ਕੀਤੀ ਜਾਵੇ ਕਿੰਨਾ ਏਰੀਆ ਹਰੇਕ ਸਾਲ ਵਧਾਉਣਾ, ਇਹ ਨਹੀਂ ਇੱਕ ਟਾਰਗੇਟ ਹੋਵੇ ਕਿ ਇੰਨਾ ਹੀ ਪਰਸੈਂਟ ਏਰੀਆ ਵਧਣਾ ਚਾਹੀਦਾ। ਸੋ ਸਮੇਂ ਦਾ ਚੱਕਰ ਹੁੰਦਾ ਆ ਤੇ ਆਪਾਂ ਨੂੰ ਉਹਦੇ ਧਿਆਨ 'ਚ ਰੱਖਦੇ ਹੋਏ ਆਪਾਂ ਨੂੰ ਜਿਹੜੀ ਆ ਕੋਈ ਡਿਵਰਸੀਫਿਕੇਸ਼ਨ ਪ੍ਰੋਗਰਾਮ ਬਣਾਉਣਾ ਚਾਹੀਦਾ ਆ। ਪਿੰਡ ਕੂਟਾਂ ਤੋਂ ਡਾਕਟਰ ਜਸਪਾਲ ਨਾਲ ਡਾਕਟਰ ਦੀਪਕ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਧੰਨਵਾਦ।